ਜੀ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਐਫ ਆਈ ਆਰ ਨੰਬਰ 12 ਸਰੰਦ ਪੁਲਿਸ ਸਟੇਸ਼ਨ ਵਿੱਚ 11 ਫ फेब्रुवारी ਨੂੰ ਦਰਜ ਹੋਈ ਸੀ ਜਿਦੇ ਚ ਅਸੀਂ ਤਿੰਨ ਅਕਿਊਜ਼ਡ ਅਰੈਸਟ ਕੀਤੇ ਸੀਗੇ ਇਹਨਾਂ ਤਿੰਨਾਂ ਦਾ ਨਾਮ ਸਾਹਿਲ ਗੁਰਪ੍ਰੀਤ ਅਤੇ ਤੇਜबीर ਸਿੰਘ ਏਲੀਅਰ ਸਾਬੀ ਜੋ ਕਿ ਪਟਿਆਲਾ ਜੇਲ੍ਹ ਦੇ ਵਿੱਚ ਕੈਦ ਸੀਗਾ ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਤਫਤੀਸ਼ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਸੀ ਕਿ ਇਹ ਜਿਹੜੇ ਅਕਿਊਜ਼ਡ ਸੀਗੇ ਇਹ ਅਰਸ਼ਦਲਾ ਗੈਂਗ ਦੇ ਲਈ ਕੰਮ ਕਰਦੇ ਸੀਗੇ ਅਸੀਂ ਉਸ ਵੇਲੇ ਇਸ ਕੇਸ ਦੇ ਵਿੱਚ ਪੰਜ ਵੈਪਨ ਰਿਕਵਰ ਕੀਤੇ ਸੀਗੇ ਜੋ ਕਿ ਬੱਤੀ ਬੋਰ ਦੇ ਕੰਟਰੀ ਮੇਡ ਪਿਸਤਲ ਸੀਗੇ ਉਸ ਕੇਸ ਦੀ ਡੂੰਘਾਈ ਦੇ ਵਿੱਚ ਤਫਤੀਸ਼ ਕਰਦੇ ਹੋਏ ਉਸੇ ਕੇਸ ਦੇ سلسلے ਦੇ ਵਿੱਚ ਤੇਜਬੀਰ ਸਿੰਘ ਏਲੀਅਸ ਸਾਭੀ ਕੋਲੋਂ ਚਾਰ ਹੋਰ ਦੇਸੀ ਜਿਹੜੇ ਵੈਪਨ ਨੇ ਉਹ ਰਿਕਵਰ ਹੋਏ ਨੇ ਤੇ ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜਾ ਪੂਰਾ ਇਹਦਾ 카rtel ਚੱਲ ਰਿਹਾ ਸੀਗਾ ਇਲੀਗਲ ਵੈਪਨ ਦਾ ਇਹਦਾ origin ਮੱਧ ਪ੍ਰਦੇਸ਼ ਤੋਂ ਹੋ ਰਿਹਾ ਹੈ ਤੇ ਮધ્યਪ੍ਰਦੇਸ਼ ਤੋਂ ਇਹਨਾਂ ਤੋਂ ਇਹਨਾਂ ਨੂੰ ਕੁਝ ਬੰਦੇ ਜਿਹੜੇ ਨੇ ਇਹ ਵੈਪਨ ਇੱਥੇ ਸਪਲਾਈ ਕਰ ਰਹੇ ਸੀ ਇਸ ਕੇਸ ਦੇ ਵਿੱਚ ਸਾਨੂੰ ਹੋਰ ਵੀ ਅਰੈਸਟ ਕਰਨ ਦੀ ਉਮੀਦ ਹੈ ਤੇ ਅਸੀਂ ਇਸ ਕੇਸ ਦੀ ਜੜ ਤੱਕ ਉਹ ਜਾਵਾਂਗੇ ਹਜੇ ਇਸ ਕੇਸ ਦੀ ਇਨਵੈਸਟੀਗੇਸ਼ਨ ਆਨਗੋਇੰਗ ਹੈ ਫਿਲਹਾਲ ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਚਾਰ ਇਲੀਗਲ ਵੈਪਨ ਹੋਰ ਰਿਕਵਰ ਕੀਤੇ ਨੇ ਤੇ ਕੋਈ ਹੋਰ ਬੰਦੇ ਵੀ ਨਾਲ ਅਰੈਸਟ ਹੋਏ ਸੀ ਨਾ ਇਸ ਕੇਸ ਦੇ ਵਿੱਚ ਹੋਰ ਬੰਦੇ ਅਸੀਂ ਨਾਮਜ਼ਦ ਕੀਤੇ ਨੇ ਦੇ ਆਰ ਪੈਂਡਿੰਗ ਅਰੈਸਟ ਤੇ ਅਸੀਂ ਜਲਦੀ ਉਹਨਾਂ ਨੂੰ ਅਰੈਸਟ ਕਰਾਂਗੇ ਰੇਡ ਜਾਰੀ ਹੈ ਇਹ ਇਸ ਤਰ੍ਹਾਂ ਦੀ ਮੈਡ ਪਿਸਟਨ ਹੋਈ ਜਾਂ ਆਪਣੇ ਵੈਪਨ ਸਕੇ ਜੀ ਇਹ ਬੇਸਿਕਲੀ ਇਲੀਗਲੀ ਮੈਡ ਦ ਵੈਪਨਸ ਨੇ ਤੇ 32 ਬੋਰ ਦੇ ਵੈਪਨ ਨੇ ਹੈ ਤੇ ਮੈਨੂਫੈਕਚਰਿੰਗ ਇਹਨਾਂ ਦੀ ਮੱਧ ਪ੍ਰਦੇਸ਼ ਦੇ ਵਿੱਚ ਹੋ ਰਹੀ ਹੈ ਤੇ ਉਸ ਚੀਜ਼ ਦੀ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡਿਟੇਲਸ ਹੈਗੀਆਂ ਨੇ ਆਰ ਇਸ ਤਫਤੀਸ਼ ਦੀ ਗੁਪਤਤਾ ਨੂੰ ਨਜ਼ਰ ਰੱਖਦੇ ਹੋਏ ਅਸੀਂ ਇਹਦਾ ਹਜੇ ਡਿਸਕਲੋਜ਼ਰ ਨਹੀਂ ਕਰ ਰਹੇ ਇਸ ਕੇਸ ਦੇ ਵਿੱਚ ਅਸੀਂ ਸਾਨੂੰ ਹੋਰ ਉਮੀਦ ਹੈ ਹੈਗੀ ਹੈ ਕਿ ਅਸੀਂ ਰਿਕਵਰੀ ਵੀ ਕਰਾਂਗੇ ਤੇ ਜਿਹੜੇ ਨਾਮਜਾਦ ਬੰਦੇ ਨੇ ਉਹਨਾਂ ਨੂੰ ਵੀ ਅਰੈਸਟ ਕਰ ਕਿਸੀ ਕਿਦੀ ਨਿਸ਼ਾਨਦੇਹੀ ਤੇ ਰਿਕਵਰ ਕੀਤੀ ਕਿਨੇ ਕਿੱਥੋਂ ਕੀਤੀ ਹੈ ਤੇਜਵੀਰ ਸਿੰਘ ਸਾਹੀ ਦੇ ਨਿਸ਼ਾਨਦੇਹੀ ਤੇ ਰਿਕਵਰ ਕੀਤੀ ਨੇ ਸਰੰਤ ਤੇ ਤੇਜਵੀਰ ਦਾ ਕਿਆ ਰੋਲ ਹੈ ਇਹ ਜੀ ਜਿਦਾਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਇਹ ਬੰਦਾ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਲੌਂਚਡ ਹੈ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ ਇਹਦੀ ਜਿਹੜੀ ਕੰਟੈਕਟ ਤੇ ਜਿਹੜੇ ਸਾਰੇ ਡਿਟੇਲ ਇਨਵੈਸਟੀਗੇਸ਼ਨ ਉਹਦੀ ਚੱਲ ਰਹੀ ਹੈ ਇਹਦੇ ਉੱਤੇ ਪਹਿਲਾਂ ਯੂਏਪੀਏ ਦਾ ਪਰਚਾ ਵੀ ਦਰਜ ਹੈ ਤੇ ਇਲੀਗਲ ਆਰਮਜ਼ ਦਾ ਵੀ ਪਰਚਾ ਦਰਜ ਹੈ ਅੰਮ੍ਰਿਤਸਰ ਦਰਜ ਹੈ ਇੱਕ ਜਗਰਾਮ ਦਰਜ ਹੈ ਕ੍ਰਿਮੀਨਲ ਕਿਸਮ ਦਾ ਆਦਮੀ ਹੈ ਤੇ ਲੁੱਟਾਂ ਖੋਹਾਂ ਫਰੋਤੀ ਤੇ ਮਰਡਰ ਕਰਾਉਣ ਦੇ ਲਈ ਇਹ ਜਿਹੇ ਵੈਪਨਸ ਨੂੰ ਮੰਗਾਇਆ ਜਾ ਰਿਹਾ ਸੀਗਾ ਇਹ ਕਿੱਥੋਂ ਲੌਂਗ ਕਰਦਾ ਹੈ ਇਹ ਅੰਮ੍ਰਿਤਸਰ ਬੇਸਡ ਹੈ ਤੇ ਹੁਣ ਫਿਲਹਾਲ ਪਟਿਆਲਾ ਜ਼ਿਲ੍ਹੇ ਚ ਲੋਚ ਹੈ ਜਿਹੜੇ ਨਾਲ ਦੇ ਸਾਥੀ ਸੀ ਪਹਿਲਾਂ ਗ੍ਰਿਫਤਾਰ ਕੀਤੇ ਸੀ ਉਹਨਾਂ ਨੂੰ ਕੋਈ ਜੁਡੀਸ਼ੀਅਲ ਭੇਜ ਦਿੱਤਾ ਜੀ ਕੋਈ ਪਤਾ ਲੱਗਿਆ ਕਿ ਕੋਈ ਕਾਰਵਾਈ ਨੂੰ ਜਿਵੇਂ ਅਮਨ ਚੱਲ ਰਹੀ ਹੈ ਕਾਰਵਾਈ ਕਰਨ ਲੱਗੇ ਸੀ ਪਰ ਅਜੇ ਤੱਕ ਹੋਇਆ ਨਹੀਂ ਕੋਈ ਬਾਰਦਾਤ ਨਹੀਂ ਆਉਂਦੇ ਉਹ ਮੰਨੇ ਨਹੀਂ ਜੀ ਤੇ ਉਹਦੇ ਬਾਰੇ ਅਸੀਂ ਡਿਟੇਲਡ ਰਿਪੋਰਟ ਹੈ ਜਿਹੜੀ ਸੰਬੰਧਕ ਕੰਸਰਨਡ ਆਫਸਰ ਨੂੰ ਅਸੀਂ ਭੇਜ ਚੁੱਕੇ ਆ ਕਿੰਨੀ ਦੇਰ ਤੋਂ ਬੰਸੇਗਾ ਜੀ ਤੇ ਇਹ ਵੀ ਦੋ ਸਾਲ ਤੋਂ ਮੰਨਦੇ ਆ